ਸੋ ਅੱਜ ਦਾ ਜਿਹੜਾ ਮੇਨ ਮੁੱਦਾ ਹੈ ਉਹ ਆ ਨਿਤਨ ਗੜਕਰੀ ਜੀ ਵੱਲੋਂ ਜਿਹੜੀ ਚਿੱਠੀ ਭਗਵੰਤ ਮਾਨ ਜੀ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਲਿਖੀ ਗਈ ਹੈ ਸਾਡੇ ਨਿਤਨ ਗੜਕਰੀ ਜਿਹੜੇ ਮਾਨਯੋਗ ਮੰਤਰੀ ਨੇ ਰੋਡ ট্রান্সਪੋਰਟ ਐਂਡ ਹਾਈਵੇ ਗਵਰਨਮੈਂਟ ਆਫ ਇੰਡੀਆ ਉਹਨਾਂ ਨੇ ਕੱਲ ਭਗਵੰਤ ਮਾਨ ਜੀ ਇਹਨਾਂ ਨੂੰ ਚਿੱਠੀ ਲਿਖ ਕੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਾਈਵੇ ਦੀਆਂ ਜ਼ਮੀਨਾਂ ਐਕਵਾਇਰ ਨਹੀਂ ਕੀ ਕਰਕੇ ਦਿੱਤੀਆਂ ਜਾ ਰਹੀਆਂ ਜੰਮੂ ਕਟੜਾ ਅ ਦਿੱਲੀ ਅ ਅਮਰਸਰ ਕਟੜਾ ਐਕਸਪ੍ਰੈਸ ਵੇ ਜਿਹੜਾ ਸੀ ਬੜਾ ਪ੍ਰੈਸਟੀਜੀਅਸ ਪ੍ਰੋਜੈਕਟ ਸੀ ਜਿਹੜਾ ਕਿ ਅ ਸਾਡੀ ਗੁਰੂ ਦੀ ਨਗਰੀ ਵਾਸਤੇ ਬਹੁਤ ਅਹਿਮ ਸਥਾਨ ਰੱਖਦਾ ਹੈ ਕਿਉਂਕਿ ਇਹ ਟੂਰਿਸਟ ਹੱਬ ਹੈ ਦੂਸਰਾ ਵਾਗੇ ਦਾ ਵਪਾਰ ਖੁੱਲਣ ਦਾ ਕਿਸੇ ਵੇਲੇ ਵੀ ਚਾਂਸ ਬਣ ਸਕਦਾ ਜਿਹਦਾ G20 ਦੇ ਵਿੱਚ ਸਿਰਕ ਰੂਟ ਬਣਾਉਣ ਦੀ ਗੱਲ ਕੀਤੀ ਗਈ ਹੈ ਸੋ ਇਹ ਸਾਡੇ ਵਾਸਤੇ ਬੜਾ ਮਾਣ ਵਾਲਾ ਪ੍ਰੋਜੈਕਟ ਹੈ ਜਿਹੜਾ ਚੱਲ ਰਿਹਾ ਹੈ ਔਰ ਰਿੰਗ ਰੂਟ ਜਿਹੜਾ ਅਮਰਸਰ ਦਿਹਾੜੇ ਦਿਵਾਲੇ ਕਰੀਬ 75 ਕਿਲੋਮੀਟਰ ਦਾ ਮੰਨਿਆ ਹੈ ਇੱਕ ਤੇ ਗ੍ਰੀਨਫੀਲਡ ਪ੍ਰੋਜੈਕਟ ਨੇ ਜਿਹੜੇ ਬਿਲਕੁਲ ਨਵੇਂ ਜ਼ਮੀਨ ਤੇ ਜ਼ਮੀਨ ਐਕਵਾਇਰ ਕਰਕੇ ਸਰਕਾਰ ਬਣਾਉਂਦੀ ਹੈ ਇੱਕ ਬਰਾਉਨਫੀਲਡ ਪ੍ਰੋਜੈਕਟ ਨੇ ਜਿਹੜੀਆਂ ਜਿਹੜੀ ਸਰਕਾਰ ਛੜਕਾ ਪ੍ਰਾਣੀਆਂ ਨੂੰ ਚੌੜਾ ਕਰਕੇ ਔਰ ਉਹਨਾਂ ਤੋਂ ਗਾ ਅੱਗੇ ਵਧਾਉਂਦੀ ਹੈ ਇੱਥੇ ਜਲੰਧਰ ਤੋਂ ਅੰਮ੍ਰਿਤਸਰ ਜਲੰਧਰ ਜਾਮਨਗਰ ਵੀ ਜਿਹੜਾ ਐਕਸਪ੍ਰੈਸ ਵੀ ਉਹ ਵੀ ਬਣ ਰਿਹਾ ਹੈ ਔਰ ਪੰਜਾਬ ਤੋਂ ਬਾਹਰ ਉਹ ਕੰਪਲੀਟ ਹੋ ਗਿਆ ਹੈ ਇਸੇ ਤਰੀਕੇ ਨਾਲ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹੈ ਉਹ ਹਰਿਆਣੇ ਤੱਕ ਬਿਲਕੁਲ ਆਪਣੀ ਸਪੀਡ ਨਾਲ ਠੀਕ ਚੱਲ ਰਿਹਾ ਪਰ ਪੰਜਾਬ ਦੇ ਵਿੱਚ ਪਿਛਲੇ ਜਦੋਂ ਦੀ ਇਹ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਇਹਨਾਂ ਦਾ ਧਿਆਨ ਬਿਲਕੁਲ ਹੀ ਪੰਜਾਬ ਦੀ ਡਿਵੈਲਪਮੈਂਟ ਵਾਲ ਨਹੀਂ ਹੈਗਾ ਅੱਜ ਪ੍ਰੋਜੈਕਟ ਜਿਹੜਾ ਹੈ ਉਹਦੇ ਜਿਹੜੇ ਕੰਟਰੈਕਟਰ ਹੈ ਉਹ ਪ੍ਰੋਜੈਕਟ ਨੂੰ ਛੱਡ ਕੇ ਜਾ ਰਹੇ ਨੇ ਔਰ 104 ਕਿਲੋਮੀਟਰ ਦਾ ਪ੍ਰੋਜੈਕਟ ਉਹਨਾਂ ਨੇ ਪਹਿਲੋਂ ਜਿਹੜੇ ਕੰਟਰੈਕਟਰ ਛੱਡ ਕੇ ਚਲੇ ਗਏ ਉਹਨਾਂ ਨੇ ਵਾਈਂਡ ਅਪ ਕਰ ਲਿਆ ਔਰ 293 ਕਿਲੋਮੀਟਰ ਦਾ ਪ੍ਰੋਜੈਕਟ ਹੈ ਉਹਨਾਂ ਨੇ ਫੇਰ 警告 ਦਿੱਤੀ ਹੈ ਕਿ ਜੇ ਤੁਸੀਂ ਅਜੇ ਵੀ ਧਿਆਨ ਨਹੀਂ ਦਿਓਗੇ ਤਾਂ ਸਾਨੂੰ ਇਹ ਕਿ ਪ੍ਰੋਜੈਕਟ ਜਿਹੜਾ ਕੈਨਸਲ ਕਰਨਾ ਪਵੇਗਾ ਬੜੇ ਦੁੱਖ ਦੀ ਗੱਲ ਹੈ ਬੜੀ ਮਿਹਨਤ ਦੇ ਨਾਲ ਮੁਸ਼ਕਲ ਦੇ ਨਾਲ ਅਸੀਂ ਬਾਰਡਰ ਬੈਲਟ ਤੇ ਬੈਠੇ ਆ ਬਿਲਕੁਲ ਅਖੀਰ ਦੇ ਉੱਤੇ ਆ ਔਰ ਬਾਰਡਰ ਦੇ ਨਾਲ ਲੱਗਦੇ ਆ ਪਾਕਿਸਤਾਨ ਦੇ ਔਰ ਸਾਡਾ ਜਿਹੜਾ ਟੂਰਿਜ਼ਮ ਆ ਗੁਰੂ ਨਗਰੀ ਹੈ ਇੱਥੇ ਲੋਕੀ ਲੱਖ 1.5 ਲੱਖ ਬੰਦਾ ਰੋਜ਼ ਤਦਾਦ ਦੇ ਵਿੱਚ ਆਉਂਦਾ ਆ ਉਹਦੇ ਨਾਲ ਵਪਾਰ ਦੇ ਵਿੱਚ ਇੱਥੇ ਬਹੁਤ ਵੱਧਾ ਹੋਣ ਦੀ ਆਸ ਹੈ ਇਸ ਐਕਸਪ੍ਰੈਸ ਹਾਈਵੇ ਦੇ ਬੰਦੇ ਨਾਲ ਪਰ ਪਿੱਛੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਦੋ ਇਨਸੀਡੈਂਟ ਹੋਏ ਨੇ ਇੱਕ ਜਲੰਧਰ ਜਿਹੜਾ ਆ ਜਲੰਧਰ ਡਿਸਟ੍ਰਿਕਟ ਦੇ ਵਿੱਚ ਇੰਜੀਨੀਅਰ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਤਮਕਾਇਆ ਗਿਆ ਡਰਾਇਆ ਗਿਆ ਜਿਹਦੀਆਂ ਫੋਟੋਗ੍ਰਾਫਰ ਵੀ ਫੋਟੋ ਵੀ ਉਹਨਾਂ ਨੂੰ ਦਿੱਤੀਆਂ ਗਈਆਂ ਔਰ ਦੂਸਰਾ ਇਨਸੀਡੈਂਟ ਲੁਧਿਆਣਾ ਡਿਸਟ੍ਰਿਕਟ ਦਾ ਹੈ ਜਿੱਥੇ ਇੱਕ ਕੰਟਰੈਕਟਰ ਦੇ ਜਿਹੜਾ ਜਗਾ ਸੀ ਜਿੱਥੋਂ ਉਹ ਸਮਾਨ ਦਾ ਆਫਿਸ ਸੀ ਉੱਥੇ ਆ ਕੇ ਉਹਨੂੰ ਅਟੈਕ ਕੀਤਾ ਗਿਆ ਔਰ ਇਹ ਕੌਣ ਲੋਕ ਨੇ ਜਿਹੜੇ ਜਿਹੜੇ ਪੰਜਾਬ ਦੇ ਵਿਰੁੱਧ ਕੰਮ ਕਰ ਰਹੇ ਨੇ ਤੇ ਸਰਕਾਰ ਕਿਉਂ ਮੁਕ ਦਰਸ਼ਕ ਬੜ ਕੇ ਖੜੀ ਹੈ ਕੀ ਸਰਕਾਰ ਖੁਦ ਹੀ ਛਾਜਸ਼ ਹੈ ਕਿ ਪੰਜਾਬ ਨੂੰ ਅੰਧੇਰੇ ਵੱਲ ਧੱਕੇ ਲੜਾ ਹੈ ਪੰਜਾਬ ਦੀ ਤਰੱਕੀ ਨਹੀਂ ਚਾਹੁੰਦੇ ਕਿਉਂਕਿ ਇਹਦੇ ਨਾਲ ਹਰ ਗਰੀਬ ਨੂੰ ਹਰ ਵਰਗ ਦੇ ਲੋਕਾਂ ਨੂੰ ਫਾਇਦਾ ਹੈ ਵਪਾਰੀ ਵਰਗ ਨੂੰ ਫਾਇਦਾ ਹੈ ਕਿਸਾਨਾਂ ਨੂੰ ਫਾਇਦਾ ਹੈ ਕਿਉਂਕਿ ਕਿਸਾਨ ਆਪਣੀ ਫਸਲ ਲਿਜਾ ਸਕਦੇ ਆ ਇੱਥੋਂ ਲੈ ਕੇ ਚਾਹੇ ਜਾਮਨਗਰ ਨੂੰ ਲੈ ਜਾਓ ਤੇ ਚਾਹੇ ਦਿੱਲੀ ਚਲੇ ਜੋ ਹੁਣ ਦਿੱਲੀ ਦਾ ਸਫਰ ਕਰੀਬ 4 1/2 ਘੰਟੇ ਦਾ ਹੈ ਕੌਣ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਸਰਕਾਰ ਜਿਨ੍ਹਾਂ ਤੇ ਕਾਰਵਾਈ ਨਹੀਂ ਕਰਨਾ ਚਾਹੁੰਦੀ ਇਹ ਫੇਲਿਅਰ ਹੈ ਬਹੁਤ ਵੱਡਾ ਆਮ ਆਦੀ ਪਾਰਟੀ ਸਰਕਾਰ ਦਾ ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਦਾ ਕਿ ਉਹਨਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ ਔਰ ਮੈਂ ਇੱਥੋਂ ਦੇ ਜਿਹੜੇ ਐਮਐਲਏ ਸਹਿਬਾਨ ਨੇ ਜਿਹੜੇ ਇੱਥੇ ਆਮ ਆਦੀ ਪਾਰਟੀ ਦੇ ਚੁਣ ਕੇ ਗਏ ਨੇ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅੰਮ੍ਰਿਤਸਰ ਦੀ ਆਵਾਜ਼ ਬੁਲੰਦ ਕਰਨ ਕੋਈ ਨਹੀਂ ਬੋਲ ਰਿਹਾ ਕਿੱਥੇ ਚਲੇ ਗਏ ਨੇ ਸਾਰੇ ਅੱਜ ਜੇ ਪ੍ਰੋਜੈਕਟ ਕੈਨਸਲ ਹੋ ਜਾਂਦਾ ਹੈ ਜਿੱਦਾਂ ਉਹਨਾਂ ਨੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਅਸੀਂ ਬਾਰ-ਬਾਰ ਕਹਿਣ ਦੇ ਬਾਵਜੂਦ ਤੁਸੀਂ ਜਿਹੜੀ 15 ਤਰੀਕ ਨੂੰ ਜੁਲਾਈ ਨੂੰ ਮੀਟਿੰਗ ਹੋਈ ਤੁਸੀਂ ਕਿਹਾ ਸੀ ਐਕਟਿਵ ਅਸੀਂ ਜ਼ਮੀਨ ਅਕਵਾਇਰ ਕਰਾਂਗੇ ਅਜੇ ਤੱਕ ਭੋਰਾ ਜਿੰਨਾ ਵੀ ਕੰਮ ਉਹਦੇ ਤੇ ਨਹੀਂ ਹੋਇਆ ਬਿਲਕੁਲ ਉਹਨੂੰ ਤੁਸੀਂ ਅਨਟੱਚ ਰੱਖਿਆ ਔਰ ਜੇ ਇਹ ਨਹੀਂ ਕਰੋਗੇ ਤੇ ਸਾਡੇ ਦੇ ਆਉਣ ਵਾਲੇ ਜਿਹੜੇ ਬੱਚੇ ਨੇ ਜਿਹੜਾ ਆਉਣ ਵਾਲਾ ਭਵਿੱਖ ਹੈ ਸਾਡਾ ਉਹਦੇ ਖਤਰੇ 'ਚ ਅਸੀਂ ਅੱਗੇ ਬਾਰਡਰ ਤੇ ਬੈਠੇ ਸਾਨੂੰ ਤਾਂ ਆਸ-ਉਮੀਦ ਵੱਜੀ ਸੀ ਕਿ ਇਹਦੇ ਨਾਲ ਐਕਸਪ੍ਰੈਸ ਵੇ ਬਣ ਗਿਆ ਪ੍ਰਾਣਾ ਹਾਈਵੇ ਨਾਲ ਚੱਲੇਗਾ ਔਰ ਜਾਮਨਗਰ ਨੂੰ ਨਿਕਲੇਗਾ ਔਰ ਪਾਰ ਵਧੇਗਾ ਇੱਥੇ ਔਰ ਟੂਰਿਸਟ ਵਧੇਗਾ ਔਰ ਬੜੇ-ਬੜੇ ਵੱਡੀਆਂ ਕੰਪਨੀਆਂ ਜਿਹੜੀਆਂ ਸਾਡੇ ਰਿੰਗ ਰੋਡ ਦੇ ਉੱਤੇ ਜ਼ਮੀਨਾਂ ਲੈ ਰਹੀਆਂ ਨੇ ਔਰ ਉੱਥੇ ਆ ਕੇ ਵੱਡੇ-ਵੱਡੇ ਪ੍ਰੋਜੈਕਟ ਲੱਗਣ ਜਾ ਰਹੇ ਨੇ ਜਿਹਦੇ ਨਾਲ ਸਾਡੀ ਇਥੋਂ ਦੀ ਇਕਨੋਮੀ ਨੂੰ ਬਹੁਤ ਫਰਕ ਪਿਆ ਅਜ ਜ਼ਮੀਨਾਂ ਦਾ ਪੁੱਛੋ ਬਾਰਡਰ ਤੇ ਜਿਹੜਾ ਰੇਟ ਜਿਹੜਾ ਸੀ ਜਿਹੜਾ ਇੱਕ ਜ਼ਮੀਂਦਾਰ ਦੀ ਜ਼ਮੀਂਦਾਰ ਰੇਟ 5-4 ਲੱਖ ਰੁਪਏ ਸੀ ਅੱਜ 20-20 ਲੱਖ ਰ ਜੇ ਤੇ 50 ਸੀ ਉਤੇ 2-2 ਕਰੋੜ 3-3 ਕਰੋੜ 5-5 ਕਰੋੜ ਦੇ ਕਿੱਲੇ ਹੋਗੇ ਨੇ ਔਰ ਉਹਦੀ ਸਾਰੀ ਇਕਨੋਮੀ 'ਚ ਸਾਰਿਆਂ ਨੂੰ ਫਾਇਦਾ ਹੁੰਦਾ ਕਿਉਂਕਿ ਜੇ ਘਰ ਬਣਾਉਂਦਾ ਹੈ ਕੁਝ ਕਰਦਾ ਹੈ ਉਹਦਾ ਹਿੱਸਾ ਸਾਰਿਆਂ ਨੂੰ ਮਿਲਦਾ ਹੈ ਜਿਹੜੇ ਛੋਟੇ ਘਰ ਆ ਉਹ ਵੀ ਮਹਿੰਗੇ ਹੋਏ ਨੇ ਪਰ ਇਹ ਸਰਕਾਰ ਨੂੰ ਕੋਈ ਧਿਆਨ ਹੀ ਨਹੀਂ ਹੈਗਾ ਕਿਉਂ ਪ੍ਰੋਜੈਕਟ ਰੋਕੇ ਜਾ ਰਹੇ ਆ ਜੇ ਕੋਈ ਮਸਲੇ ਮਸਲੇ ਬੈਠ ਕੇ ਹੱਲ ਕਰੋ ਪਰ ਜਿਹੜਾ ਬੰਦਾ ਆ ਕੇ ਆ ਕੇ ਤੁਹਾਡੇ ਜਿੱਥੇ ਮਰਜ਼ੀ ਆ ਕੇ ਬਹਿ ਜਾਂਦਾ ਤੁਸੀਂ ਚੁੱਪ ਕਰਕੇ ਉਹਨੂੰ ਵੇਖਣ ਦੇ ਜੇ ਕੋਈ ਹਾਈਵੇ ਤੇ ਝੋਨਾ ਲਾਈ ਜਾਂਦਾ ਕਦੀ ਕੋਸ਼ਿਸ਼ ਕਰੀ ਜਾਂਦਾ ਤੁਹਾਡਾ ਕੋਈ ਧਿਆਨ ਹੀ ਨਹੀਂ ਹੈਗਾ ਬਾਕੀ ਵੀ ਪੰਜਾਬ ਵਸਦਾ ਹੈ ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਸਾਰੇ ਗੋਡੇ ਟੇਕ ਦੋਗੇ ਇਹਨਾਂ ਚੀਜ਼ਾਂ 'ਕੇ ਇਹ ਕਮਜ਼ੋਰੀ ਹੈ ਬਹੁਤ ਵੱਡੀ ਮੁੱਖ ਮੰਤਰੀ ਸਾਹਿਬ ਤੁਹਾਨੂੰ ਧਿਆਨ ਦੇਣਾ ਪਏਗਾ ਨਹੀਂ ਤੇ ਪੰਜਾਬ ਤੁਹਾਨੂੰ ਕਦੀ ਮਾਫ਼ ਨਹੀਂ ਕਰੂਗਾ ਤੁਹਾਨੂੰ ਬਣਵੇ ਜਿਤਾਏ ਸੀ ਇਸ ਕਰਕੇ ਨਹੀਂ ਜਿਤਾਏ ਕਿ ਤੁਸੀਂ ਪੰਜਾਬ ਦਾ ਧਿਆਨ ਨਾ ਰੱਖੋ ਔਰ ਜਿਹੜੇ ਇੱਥੇ ਸਾਡੇ ਕੈਬਨਿਟ ਵਜ਼ੀਰ ਨੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਤੁਸੀਂ ਬਹੁਤ ਵੱਡੀਆਂ ਗੱਲਾਂ ਕੀਤੀਆਂ ਇਲੈਕਸ਼ਨ ਲੜੀ ਆ ਲੋਕ ਸਭਾ ਦੀ ਕਿੱਥੇ ਜੇ ਤੁਸੀਂ ਅੱਜ ਪ੍ਰੋਜੈਕਟ ਕੈਨਸਲ ਹੋ ਰਹੇ ਨੇ ਅੰਮ੍ਰਿਤਸਰ ਕੂੜੇ ਦਾ ਢੇਰ ਬਣ ਗਿਆ ਅੱਜ ਅੱਜ ਸਾਰ ਜਗ੍ਹਾ ਦੇ ਉੱਤੇ ਕੂੜੇ ਦਾ ਢੇਰ ਲੱਗਾ ਪਿਆ ਜਿਹੜੇ ਮਰਜੀ ਰੋਡ ਦੇ ਉੱਤੇ ਚਲੇ ਜਾਓ ਸੀਵਰੇਜ ਬੰਦ ਨੇ ਜਿਹੜੀ ਟੋਗਟਾਵ ਡਰੇਨ ਦੀ ਸਫਾਈ ਕਰਾਈ ਸੀ ਮੰਤਰੀ ਸਾਹਿਬ ਨੂੰ ਦੱਸ ਦਿਓ ਕੋਈ ਦੋ ਦਿਨ ਹੀ ਚੱਲੀ ਹੈ ਮਸ਼ੀਨ ਦੋ ਕਿ ਤਿੰਨ ਦਿਨੋਂ ਵੀ ਉਤੋਂ ਦੀ ਬੰਦ ਹੈ ਕਿੱਥੇ ਹੈ ਪ੍ਰੋਜੈਕਟ ਟੋਗਟਾਵ ਵਾਲਾ ਕਿਉਂ ਨਹੀਂ ਵੜਾ ਕੇ ਦਿੰਦੇ ਤੁਸੀਂ ਸਰਕਾਰ ਦੀ ਜ਼ਿੰਮੇਵਾਰੀ ਹੈ ਸਟੇਟ ਸਬਜੈਕਟ ਨੇ ਡਰੱਗ ਬੈਗ ਵਧਿਆ ਪਿਆ ਹੈ ਤੇ ਜਿਹੜੀ ਉਹ ਆਸਮੀਦ ਵਾਲਾ ਪ੍ਰੋਜੈਕਟ ਸੀ ਵੱਡਾ ਪ੍ਰੋਜੈਕਟ ਸੀ ਔਰ ਇਹਦੇ ਨਾਲ ਸਾਡੀ ਇਕਨੋਮੀ ਨੂੰ ਦੇਖੋ ਕਿੰਨਾ ਵੱਡਾ ਫਾਇਦਾ ਸੀ ਉਹਨਾਂ ਨੇ ਬੜੀ ਡਿਟੇਲ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਕਰੀਬ 3263 ਕਰੋੜ ਦੇ 104 ਕਿਲੋਮੀਟਰ ਦੇ ਅੱਗੇ ਕੈਨਸਲ ਹੋ ਗਏ ਸਾਡੇ ਔਰ 293 ਕਿਲੋਮੀਟਰ ਦੀ ਕੋਸ ਜਿਹੜੀ 14288 ਕਰੋੜ ਰੁਪਏ ਦੇ ਫੇਰੇ ਕੈਨਸਲ ਹੋ ਜਾਣੇ ਕਿਵੇਂ ਕਰਾਂਗੇ ਗੁਜ਼ਾਰਾ ਅਸੀਂ ਲੋਕ ਅੱਜ ਜਿਹੜੇ ਡਿਵੈਲਪ ਕੰਟਰੀ ਨੇ ਅੱਜ ਦੂਜੇ ਉਹ ਸਾਰੇ ਜਿੱਥੇ ਨੈਟਵਰਕ ਹੈ ਰੋਡਸ ਦਾ ਚੰਗਾ ਉੱਥੇ ਉਹਨੂੰ ਹੀ ਡਿਵੈਲਪਮੈਂਟ ਮੰਗੀ ਜਾਂਦੀ ਅੱਜ ਜਿੰਨੇ ਵੀ ਅਸੀਂ ਬਾਹਰਲੇ ਸਟੇਟ ਚ ਜਾਂਦੇ ਆ ਕਦੀ ਵੀ ਇਦਾਂ ਨਹੀਂ ਹੋਇਆ ਕਿ ਤੇ ਕੰਮ ਕਰਦੇ ਆ ਤੇ ਕਿਤੇ ਹਮਲਾ ਹੋਵੇ ਕੋਈ ਗਲਬਾਤ ਹੋਵੇ ਜੇ ਕੋਈ ਆਰਬਿਟ੍ਰੇਸ਼ਨ ਬੈਠੀ ਆ ਉੱਥੇ ਕੇਸ ਹੋ ਸਕਦਾ ਆ ਬਹਿ ਕੇ ਗੱਲਬਾਤ ਹੋ ਸਕਦੀ ਏ ਜੇ ਕਾਨੂੰਨ ਆਂਦਾ ਤੇ ਕਾਨੂੰਨ ਮੁਤਾਬਕ ਆਪਣੀ ਕਾਰਵਾਈ ਕਰੋ ਕਾਨੂੰਨ ਕਿਉਂ ਨਹੀਂ ਜਦੋਂ ਕਾਨੂੰਨ ਹੈਗਾ ਸਾਡੇ ਕੋਲ ਤੁਸੀਂ ਕਾਨੂੰਨਾਂ ਹੀ ਕਿਉਂ ਨਹੀਂ ਕੰਮ ਕਰਦੇ ਤੁਹਾਡੀਆਂ ਜ਼ਿੰਮੇਵਾਰੀਆਂ ਨੇ ਔਰ ਮੈਂ ਨਿੰਦਿਆ ਕਰਦਾ ਇਸ ਗੱਲ ਤੇ ਕਿ ਇਹ ਸਰਕਾਰ ਦਾ ਬਿਲਕੁਲ ਧਿਆਨ ਪੰਜਾਬ ਵੱਲ ਨਹੀਂ ਹੈਗਾ ਸਵਾਏ ਕਰਜ਼ਾ ਚੁੱਕਣ ਤੇ ਸਵਾਏ ਇਸ਼ਤਿਹਾਰबाजी ਕਰਨ ਤੋਂ ਇਲਾਵਾ ਕੋਈ ਕੰਮ ਨਹੀਂ ਤੁਸੀਂ 에어ਪੋਰਟ ਤੇ ਚਲੇ ਜਾਓ ਚੱਪੇ ਚੱਪੇ ਦੇ ਇਸ਼ਤਿਹਾਰ ਲਾਇਆ ਅੱਜ ਪੰਜਾਬ ਦਾ ਹਾਲਾਤ ਕੀ ਹੋ ਗਏ ਨੇ ਗੈਂਗਸਟਰ ਸਰੇਆ ਚੇਲਾ ਜੋ ਮਤਲਬ ਇੰਟਰਵਿਊ ਦੇ ਰਹੇ ਨੇ ਐਕਸਟਰਸ਼ਨਾਂ ਹੋ ਰਹੀਆਂ ਨੇ ਮਰਡਰ ਹੋ ਰਹੇ ਨੇ ਤੁਸੀਂ ਕਰ ਕੀ ਰਹੇ ਜੇ ਔਰ ਮੈਂ ਕਹਿਣਾ ਚਾਹੁੰਦਾ ਕਿ ਤੁਰੰਤ ਸਰਕਾਰ ਧਿਆਨ ਦੇਵੇ ਜ਼ਮੀਨਾ ਕੁਇਰ ਕਰੇ ਤੁਸੀਂ ਪੈਸਾ ਕੋਈ ਨਹੀਂ ਲਾਉਣਾ ਤੁਹਾਡੇ ਕੋਲ ਸਿਰਫ ਤੁਸੀਂ ਜ਼ਮੀਨ ਕੁਆਇਰ ਕਰਕੇ ਦੇਣੀ ਹੈ ਪੈਸੇ ਸਾਰੇ ਉਹਨਾਂ ਨੇ ਦੇਣੇ ਆ ਪੱਟੀ ਮਖੂ ਲਿੰਕ ਹੈ ਉਹਦੀ ਉਹਦੀ ਜ਼ਮੀਨ ਕੁਆਇਰ ਹੋਣ ਵਾਲੀ ਉਹਦੀ ਜ਼ਮੀਨ ਤੁਸੀਂ ਕੁਆਇਰ ਨਹੀਂ ਕਰਦੇ ਹਾਰਟੀਕਲ ਚ ਯੂਨੀਵਰਸਿਟੀ ਬਣਨੀ ਹੈ ਅੰਮ੍ਰਿਤਸਰ ਉਹਦੀ ਜ਼ਮੀਨ ਤੁਸੀਂ ਕੁਆਇਰ ਨਹੀਂ ਕਰਕੇ ਦੇ ਪਾਰੇ ਜਿਹੜੇ ਕਿ ਸੈਂਟਰ ਨੇ ਸਾਰੇ ਪ੍ਰੋਜੈਕਟ ਲਾਉਣੇ ਨੇ ਤੁਸੀਂ ਸਿਰਫ ਜ਼ਮੀਨ ਕੁਆਇਰ ਜੇ ਹਾਰਟੀਕਲ ਚ ਦੀ 40 50 ਕਰੋੜ ਦੀ ਜ਼ਮੀਨ ਸਾਰੀ ਉਹਦੀ ਹੈ ਜੇ ਤੁਸੀਂ ਪੱਟੀ ਮਖੂ ਲਿੰਕਿਆ 100 100 ਕਰੋੜ ਦੀ ਉਹਦੀ ਜ਼ਮੀਨ ਹੋਣੀ ਹੈ ਔਰ ਵੱਡੇ ਪ੍ਰੋਜੈਕਟ ਨੇ ਜਿਹਦੇ ਨਾਲ ਸਾਡੇ ਇਸ ਖੇਤਿਆਂ ਨੂੰ ਬਹੁਤ ਵੱਡਾ ਆਰਥਿਕ ਲਾਭ ਮਿਲਣਾ। ਅਸੀਂ ਪਾਰਲੀਮੈਂਟ 'ਚ ਗੱਲ ਕਰਦੇ ਹਾਂ, ਨੋਟਿਸ ਕਰਦੇ ਸਰਕਾਰ ਨੂੰ। ਸਰਕਾਰ ਜਵਾਬ ਦੇ ਛੱਡਦੀ ਜਿ ਕੋਈ ਨਹੀਂ ਕਰ ਰਹੇ ਆ, ਜੀ ਕਰ ਰਹੇ। ਕਦੋਂ ਤੱਕ ਇਹ ਹੋਊਗਾ? ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਨਾ ਔਰ ਚੇਤਾਵਨੀ ਵੀ ਦੇਣਾ ਚਾਹੁੰਨਾ ਕਿ ਇਹ ਬਹੁਤ ਮੰਦਭਾਗੀ ਗੱਲ ਹੋਊ ਪੰਜਾਬ ਦੇ ਨਾਲ। ਜੇ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਜੇ ਕੈਨਸਲ ਹੁੰਦੇ ਆ ਸਾਡੇ ਚਾਹੇ ਬ੍ਰਾਊਨਫੀਲਡ ਹੋਵੇ, ਚਾਹੇ ਗ੍ਰੀਨਫੀਲਡ ਐਕਸਪ੍ਰੈਸ ਵੀ ਹੋਵੇ। ਔਰ ਸਰਕਾਰ ਦੇ ਉੱਲ ਤੁਰੰਤ ਧਿਆਨ ਦੇਵੇ, ਬਾਕੀ ਕੰਮ ਛੱਡੇ ਔਰ ਇਹਦੇ ਤੇ ਬਹਿ ਕੇ ਇਹਦਾ ਮਸਲਾ ਹੱਲ ਕਰਕੇ ਜਿੱਥੇ ਤੁਹਾਡੀ ਤੁਹਾਡੇ ਤੰਤਰ ਦੀ ਕਮਜ਼ੋਰੀ ਹੈ, ਤੰਤਰ ਨੂੰ ਸਟਰੋਂਗ ਕਰੋ। ਕੌਣ ਕਿਸ ਤੇ ਹਮਲਾ ਕਰੇ? ਕਿਉਂ ਕਰੇ ਕਿਸ ਤੇ ਹਮਲਾ? ਜਦੋਂ ਕਾਨੂੰਨ ਹੈ ਕਿਸੇ ਨੂੰ ਪ੍ਰੋਬਲਮ ਹੈ, ਕਾਨੂੰਨ ਤੇ ਸ਼ਿਕਾਇਤ ਕਰੇ। ਇਹ ਤਾਂ ਗੁੰਡਾਗਰਦੀ ਹੋ ਗਈ ਨਾ ਸ਼ਰੇਆਮ ਤੇ ਇਹ ਸਰਕਾਰ ਮੂਕ ਦਰਸ਼ਕ ਬਣ ਕੇ ਬੈਠੀ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹ ਇੱਕ ਮਾਨ ਵਾਲੇ ਪ੍ਰੋਜੈਕਟ ਸੀ, ਸਰਕਾਰ ਤੁਰੰਤ ਦਬੇ ਕਿਉਂਕਿ ਦੇਖੋ ਉਹਨਾਂ ਨੇ ਉਹਨਾਂ ਨੇ ਤਾਂ ਦੁਬਾਨਾ ਲੱਭ ਗਿਆ ਉਹਨਾਂ ਨੇ ਕਹਿਣਾ ਜੀ ਇਹ ਕੈਂਸਲ ਕਰ ਦਿਓ ਬਹਾਨਾ ਵੀ ਕੀ ਹੈ ਵੀ ਸਚਾਈ ਹੁਣ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਕੰਟਰੈਕਟਰ ਆ ਕੇ ਬੈਠੇ ਨੇ ਕੰਮ ਹੁੰਦਾ ਨਹੀਂਗਾ ਜੀ ਦੋ ਪ੍ਰੋਜੈਕਟ ਤਾਂ ਆਲਰੇਡੀ ਬੰਦ ਕਰ ਚੁੱਕੇ ਨੇ 104 ਕਿਲੋਮੀਟਰ ਦੇ ਬੰਦ ਨਹੀਂ ਉਹਨਾਂ ਨੇ ਟਰਮੀਨੇਟ ਕਰਤੇ ਹੁਣ ਦੁਬਾਰਾ ਜੇ ਉਹਦੇ ਕੰਟਰੈਕਟ ਕਰਨਗੇ ਕਦੋਂ ਹੋਣਗੇ ਕਿੰਨਾ ਸਮਾਂ ਲੱਗੇ ਉਹ ਤਾਂ ਬੜਾ ਹੀ ਲੰਬੀ ਗੱਲ ਹੈ ਉਹਨਾਂ 293 ਕਿਲੋਮੀਟਰ ਦੇ 14666 ਕਰੋੜ ਦੇ ਉਹਨਾਂ ਕਹਿੰਦੇ ਫਿਰ ਤਾਂ ਕੈਂਸਲ ਕਰ ਦੇਣੇ ਜੇ ਤੁਸੀਂ ਇਹਨਾਂ ਤੇ ਕਾਰਵਾਈ ਨਹੀਂ ਕਰੋਗੇ ਤੁਹਾਨੂੰ ਦੋਸੇ ਤੁਰੰ ਸਾਰੇ ਪ੍ਰਵਾਹ ਜਿਹੜਾ ਕੋਈ ਬੰਦਾ ਆਇਆ ਉਹ ਤੇ ਉਹਨੂੰ ਫੜ ਕੇ ਅੰਦਰ ਦਿਓ ਕਿੱਦਾਂ ਬਣਾਉ ਜੇ ਕੇ ਅਫਸਰ ਦੇ ਉੱਤੇ ਇਹ ਸਾਰੇ ਬੱਚੇ ਸਾਡੇ ਉਹ ਵਾਲੇ ਬੱਚਿਆਂ ਦੇ ਪ੍ਰੋਜੈਕਟ ਨੇ ਕਿਸੇ ਦਾ ਪਰਸਨਲ ਕੰਮ ਨਹੀਂ ਗਾਇਏ ਜਿੱਥੇ ਕਿ ਇਹਦੀ ਕੋਈ ਕੋਈ ਉਨਨੀਕੀ ਹੈ ਉਹ ਭਾ ਕੇ ਸਾਡਾ ਸਿਸਟਮ ਹੈ ਸਰਕਾਰ ਆ ਸਰਕਾਰ ਦਾ ਕਾਨੂੰਨ ਹੈ ਡੀਸੀ ਨੇ ਐਸਡੀਐਮ ਨੇ ਏਡੀਸੀ ਨੇ ਬਹਿ ਕੇ ਗੱਲ ਕਰੋ ਟੋਟਲ ਕਿੰਨੇ ਦਾ ਪ੍ਰੋਜੈਕਟ ਸੀ ਤੇ ਕਿੰਨੇ ਕੈਂਸਲ ਹੋ ਚੁੱਕਿਆ ਹੈ 103 104 ਕਿਲੋਮੀਟਰ ਕੈਂਸਲ ਹੋ ਗਿਆ 3263 63 ਕਰੋੜ ਦੇ ਕੰਟਰੈਕਟ ਕੈਨਸਲ ਹੋ ਗਏ ਨੇ 3263 ਕਰੋੜ ਦਾ ਕੈਨਸਲ ਹੋ ਹਾਂਜੀ ਦੂਜਾ ਨਾ ਕਿ 14288 ਕਰੋੜ ਦਾ ਅਸੀਂ ਕੈਨਸਲ ਕਰਾਂਗੇ ਜੇ ਤੁਸੀਂ ਇਹਦੇ ਵੱਲ ਧਿਆਨ ਨਾ ਦਿੱਤਾ ਲਾਅਰਡ ਆਰਡਰ 'ਤੇ ਧਿਆਨ ਨਾ ਦਿੱਤਾ ਜਿਹੜੇ ਕੰਟਰੈਕਟਰ ਆ ਉਹਨਾਂ ਨੂੰ ਸੁਰੱਖਿਆ ਸਿਕਿਉਰਿਟੀ ਨਾ ਦਿੱਤੀ ਜੇ ਜਿਹੜੇ ਉੱਥੇ ਜ਼ਮੀਨਾਂ ਨੇ ਜ਼ਮੀਨਾਂ ਤੁਸੀਂ ਕੁਅਰ ਨਾ ਕੀਤੀਆਂ ਪੈਸੇ ਪਏ ਨੇ ਖਾਤਿਆਂ ਦੇ ਵਿੱਚ ਬਿਲਕੁਲ ਦੁੱਖ ਦੀ ਗੱਲ ਹੈ ਪੈਸੇ ਨਹੀਂ ਵੰਡੇ ਜਾ ਰਹੇ ਸਰਕਾਰ ਪਰ ਐਨਐਚਆਈ ਤੇ ਹਾਈ ਕੋਰਟ ਵੀ ਗਈ ਹੈ ਇਹਨਾਂ ਮਸਲੇ ਨੂੰ ਲੈ ਕੇ ਦੇਖੋ ਸਟੇਟ ਦਾ ਕੰਮ ਹੈ ਜਿਹੜਾ ਜਿਹੜਾ ਦੇਸ਼ ਦਾ ਕੰਮ ਹੈ ਕਿ ਸਾਰੇ ਵਿਕਾਸ ਕਰਨੇ ਅੱਜ ਤੁਸੀਂ ਦਿੱਲੀੋਂ ਅੱਗੇ ਜਾਓ ਚਾਰ ਚਫੇਰੇ ਐਕਸਪ੍ਰੈਸ ਵੇ ਜਾਣਦੇ ਨੇ ਸਾਡੇ ਇੱਥੇ ਆ ਗਏ ਮਤਲਬ ਗਰਹਿਣ ਲੱਗ ਗਿਆ ਇਸ ਗੱਲ ਨੂੰ ਇਹ ਸਰਕਾਰ ਦੀ ਕਮਜ਼ੋਰੀ ਹੈ ਮੁੱਖ ਮੰਤਰੀ ਸਾਹਿਬ ਦੀ ਕਮਜ਼ੋਰੀ ਹੈ ਕਿ ਉਹ ਨਹੀਂ ਇਸ ਜੀ ਨਾਲ ਧਿਆਨ ਦੇਣ ਦੇ ਪਰ ਇਹ ਤਾਂ ਹੱਲ ਕੀ ਹੈ ਤੁਸੀਂ ਵੀ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਦੁਬਾਰਾ ਵੀ ਆਵਾਜ਼ ਚੁੱਕ ਰਹੇ ਹੋ ਤੁਸੀਂ ਦੇਖੋ ਆਵਾਜ਼ ਤੇ ਇਹ ਸਰਕਾਰ ਸਾਡੀ ਆਵਾਜ਼ ਸੁਣੇ ਅਸੀਂ ਲੋਕਾਂ ਲੋਕਾਂ ਦੁਆਰਾ ਚੁਣੇ ਸਾਡੀ ਆਵਾਜ਼ ਹੈ ਸਰਕਾਰ ਇਹ ਸਰਕਾਰ ਚ ਸੁਣਦੀ ਹੋਵੇ ਤਾਂ ਗੜਕਰੀ ਸਾਹਿਬ ਨੂੰ ਲੈਟਰ ਲਿਖਣ ਦੀ ਲੋੜ ਪਵੇ ਟਰਾਂਸਪੋਰਟ ਮੰਤਰੀ ਅਸੀਂ ਜਦੋਂ ਉਧਰੋਂ ਕੰਮ ਜਾਂਦੇ ਆ ਉਹ ਸਾਨੂੰ ਕਹਿੰਦੇ ਪਹਿਨੇ ਪਹਿਲੇ ਆੜੇ ਜਿਹੜੇ ਪੈਸੇ ਪਏ ਉਹ ਵੰਡ ਕੇ ਆਓ ਸਰਕਾਰ ਨੂੰ ਮਤਲਬ ਇਹਨਾਂ ਦੇ ਖੁਦ ਮੰਤਰੀਆਂ ਨੂੰ ਉਹਨਾਂ ਕਿਹਾ ਕਿ ਜਾ ਕੇ ਆਪਣੇ ਬਲੋਕ ਜਿਹੜੇ ਮੁੱਖ ਮੰਤਰੀ ਨੂੰ ਕਹੋ ਕਿ ਸਾਨੂੰ ਪ੍ਰੋਜੈਕਟ ਦਵੇ ਕੁਆਰ ਕਰਕੇ ਇਹ ਸਰਕਾਰ ਮੰਨ ਰਹੀ ਹੈਗੀ ਇਹ ਸਰਕਾਰ ਹੋਵੇ ਤੇ ਆ ਇਦਾਂ ਹਮਲੇ ਹੋਣ ਪ੍ਰੋਜੈਕਟ ਕੈਨਸਲ ਹੋਣ ਸਾਡੇ ਇਹ ਕਹਿ ਦਿੱਤਾ ਅੱਜ ਕਾਨੂੰਨ ਨਾ ਦੀ ਕੋਈ ਜਿਹੜਾ ਜਦੋਂ ਡੀਜੀਪੀ ਕਹਿ ਰਿਹਾ ਕਿ ਜੇਲ੍ਹ ਜੋ ਇੰਟਰਵਿਊ ਨਹੀਂ ਹੋਈ ਪੰਜਾਬ ਚ ਅੱਜ ਸਿੱਟ ਨੇ ਰਿਪੋਰਟ ਕਰਦੀ ਕਿ ਸੀਆਈ ਸਟਾਫ ਤੋਂ ਇੰਟਰਵਿਊ ਹੋ ਰਹੀ ਹੈ ਲਾਰਸ ਪਛਨੋਈ ਦੀ ਸਰਪ੍ਰਸਤ ਪਰ ਸਵਾਲ ਹੈ ਕਿ ਪਹਿਲਾਂ ਵੀ ਕਈ ਵਾਰ ਸਟੇਟ ਤੇ ਹੋਰ ਤੇ ਸੈਂਟਰ ਚ ਹੋਰ ਸਰਕਾਰਾਂ ਲਈਆਂ ਐਦਾਂ ਦੀ ਕਦੀ ਦਿੱਕਤ ਆਈ ਦੇਖੋ ਹੋਰ ਦਾ ਤਾਂ ਰੌਲਾ ਪਈਏ ਵੀ ਜੇ ਉਹ ਪੈਸੇ ਨਹੀਂ ਦੇ ਰਹੇ ਉਹਨਾਂ ਦੇ ਪੈਸੇ ਦੇ ਦਿੱਤੇ 2 ਸਾਲ ਹੋ ਗਏ ਪੈਸੇ ਆਏ ਨੂੰ ਹੁਣ ਜਿਹੜੀ ਸਰਕਾਰ ਮੁੱਖ ਮੰਤਰੀ ਇੱਥੇ ਕੁਆਇਰ ਨੋਡਲ ਏਜੰਸੀ ਕੌਣ ਹੈ ਨੋਡਲ ਸਟੇਟ ਗਵਰਨਮੈਂਟ ਹੈ ਸਟੇਟ ਗਵਰਨਮੈਂਟ ਨੇ ਜ਼ਮੀਨ ਕੁਆਇਰ ਕਰਕੇ ਜਣੀ ਪੈਸਾ ਆਪਣਾ ਕੋਈ ਨਹੀਂ ਲੈ ਇਹ ਜ਼ਮੀਨ ਕੋਇਰ ਕਰਨਗੇ ਉਹਦੀ ਕੁਝ ਪਰਸੈਂਟੇਜ ਇਹਨਾਂ ਨੂੰ ਸਰਵਿਸ ਚਾਰਜ ਮਿਲਨੇ ਨੇ ਇਹ ਫ੍ਰੀ ਕੰਮ ਨਹੀਂ ਹੋ ਰਿਹਾ ਉਹਦਾ ਵੀ ਇਹਨਾਂ ਨੇ ਪੈਸੇ ਲੈਣੇ ਨੇ ਉਲਟਾ ਕਹਿੰਦੇ ਨੇ ਜੀ ਅਸੀਂ ਤਾਂ ਨਵੇਂ ਪ੍ਰੋਜੈਕਟ ਲੈਣੇ ਜੇ ਫਿਰ ਪਹਿਲੇ ਹੀ ਨਾਲ ਸਿਰੇ ਚੜੇ ਤੇ ਫਿਰ ਉਹ ਭਾਈ ਸਾਹਿਬ ਨਵੇਂ ਕੀ ਲੈਣੇ ਆ ਤੁਹਾਡੇ ਸਾਹਮਣੇ ਕਰੀ 15 15000 ਕਰੋੜ ਦੇ ਪ੍ਰੋਜੈਕਟ ਜਿਹੜੇ ਆ ਜੀ 15000 ਕਿਉਂ 20000 ਕਰੋੜ ਦੇ ਪ੍ਰੋਜੈਕਟ ਜਿਹੜੇ ਆ ਉਹ ਤੁਹਾਨੂੰ ਗ੍ਰਹਿਣ ਲੱਗ ਗਿਆ ਉਹ ਹੁਣ ਜੇ ਦੁਬਾਰਾ ਇਹ ਆਊਗਾ ਇਹਨੂੰ ਕਿੰਨਾ ਟਾਈਮ ਲੱਗੂਗਾ ਦੁਬਾਰਾ ਟੈਂਡਰ ਹੁੰਦਾ ਕਿੰਨਾ ਟਾਈਮ ਲੱਗਣਾ ਕੀ ਉਹ ਪੈਸੇ ਇਧਰ ਨੂੰ ਦੇਣ ਪ ਅੱਜ ਜੋ ਸਾਰਾ ਕੁਝ ਕੋਲ ਹੈ ਉਹ ਨਹੀਂ ਆਪਾਂ ਕਰ ਪਾਰੇ ਆਇਆ ਸਾਹਿਬ ਮੁੱਖ ਮੰਤਰੀ ਨੇ ਪਿਛਲੇ ਵੀ ਕਿਹਾ ਸੀ ਕਿ ਇਹ ਸਾਰੇ ਪ੍ਰੋਜੈਕਟ ਮੈਂ ਆਪਣੇ ਹੱਥਾਂ ਚ ਲੈ ਲਿਆ ਹੁਣ ਮੈਂ ਖੁਦ ਦੇਖੂਗਾ ਹੱਥਾਂ ਇਹ ਲੈ ਲਿਆ ਹੱਥ ਖੋਲ ਦੇਣ ਫਿਰ ਹੱਥਾਂ ਜੀ ਲੈ ਰੱਖ ਛੱਡਣੇ ਆ ਸਾਨੂੰ ਤਾਂ ਦੁੱਖ ਆਉਂਦਾ ਆ ਅਸੀਂ ਬਾਰਡਰ ਦੇ ਖੀਰ ਤੇ ਆ ਸਾਡਾ ਡਿਸਟ੍ਰਿਕਟ ਔਰ ਅਸੀਂ ਇਹ ਸਾਰੇ ਪ੍ਰੋਜੈਕਟ ਦਾ ਸਭ ਤੋਂ ਵੱਡਾ ਜੇ ਲਾਭ ਆ ਤੋ ਅਮਰਸਰ ਨਗਰੀ ਨੂੰ ਆ ਗੁਰੂ ਨਗਰੀ ਨੂੰ ਕਿਉਂਕਿ ਅਸੀਂ ਸਾਡਾ ਵਪਾਰ ਹੈ ਇਹਦੇ ਉੱਤੇ ਅਸੀਂ ਅੰਤਰਰਾਸ਼ਟਰੀ 에ਰਪੋਰਟ ਹੈ ਅਸੀਂ ਬੈਲ ਕਨੈਕਟਡ ਹੈ 22 ਰੋਡ 22 ਏਅਰ 22 ਰੇਲ ਅੰਤਰਰਾਸ਼ਟਰੀ ਤੌਰ ਤੇ ਅਸੀਂ ਤੇ ਇਹਨੂੰ ਹੋਰ ਵੱਡਾ ਕਰਨ ਦੀ ਸ਼ਹਿਰ ਦੇ ਕਈ ਪ੍ਰੋਜੈਕਟ ਲਿਆਉਂਦੀ ਸਰਕਾਰਾਂ ਤੋਂ ਮੰਗ ਕਰ ਰਹੇ ਹਾਂ ਉਹ ਸਾਨੂੰ ਕਹਿ ਦਿੰਦੇ ਤੁਸੀਂ ਪਹਿਲੇ ਪੈਸੇ ਜਿਹੜੇ ਉਹਦੇ ਖਰਚ ਕੇ ਦਿਖਾਓ ਵੀ ਲੋ ਗੁਰੂ ਕੀ ਨਗਰੀ ਨੂੰ 스마트 ਸਿਟੀ ਦਾ ਕਿਹਾ ਜਾਂਦਾ ਪਰ ਇਹਨੂੰ ਵਾਂਝਾ ਕਿਉਂ ਕਰ ਦਿੱਤਾ ਜਾਂਦਾ ਉਹਦਾ ਹਿਸਾਬ ਵਾਂਝਾ ਕਿਸੇ ਨੇ ਨਹੀਂ ਕੀਤਾ ਇਹਨਾਂ ਨੂੰ ਪੁੱਛੋ ਕਿਉਂ ਨਹੀਂ ਅੱਜ ਦਾ ਕੌਂਸਲਰ ਦੀਆਂ ਇਲੈਕਸ਼ਨਾਂ ਕਰਾਈਆਂ ਅੱਜ ਲੋਕ ਤਰਾਸ ਤਰਾਸ ਕਰਨ ਦੇ ਨੇ ਅੱਜ ਲੋਕ ਰੋਜ਼ ਕੂੜਾ ਦੇਖੋ ਸੜਕਾਂ ਦੇ ਉੱਤੇ ਭਰਿਆ ਪਿਆ ਜਿੱਥੇ ਕੋਈ ਮਰਜ਼ੀ ਕੂੜੇ ਦੇ ਢੇਰ ਲਾਈ ਜਾਂਦੀ ਕੰਪਨੀ ਕੋਈ ਧਿਆਨ ਨਹੀਂ ਦੇ ਰਹੀ ਕੋਈ ਜ਼ਿੰਮੇਵਾਰੀ ਹੈ ਨਹੀਂਗਾ ਅਫਸਰ ਮੌਜਾ ਕਰ ਰਹੇ ਨੇ ਕਰਪਸ਼ਨ ਕਰਪਸ਼ਨ ਸ਼ਰੇਦ ਸਰੇਦ ਚੱਲੇਗੀ ਹਰ ਗੱਲ ਦੀ ਜਿਹਨੂੰ ਮਿਲਿਆ ਇਸ ਮਾਮਲੇ ਦੇ ਵਿੱਚ ਤੁਹਾਡੀ ਪਰਸਨਲ ਤੋਂ ਕਿ ਤੁਸੀਂ ਵੀ ਅਸੀਂ ਮੈਂ ਗਏ ਮੈਂ ਗਏ ਮੇਰੇ ਨਾਲ ਸੁਖੀ ਰੰਧਾਵਾ ਜੀ ਸੀ ਕੁਦਰਤੀ ਅਸੀਂ ਦੋਵੇਂ ਇਕੱਠੇ ਗਏ ਆ ਉਹ ਆਂਦਾ ਜਾ ਕੇ ਆਪਣੇ ਮੁੱਖ ਮੰਤਰੀ ਨੂੰ ਸਮਝਾਓ ਸਾਨੂੰ ਪ੍ਰੋਜੈਕਟ ਜਿਹੜੇ ਆ ਜ਼ਮੀਨ ਐਕਵਾਇਰ ਕਰਕੇ ਦੇਵੇ ਮੇਰੇ ਹੱਥ ਖੜੇ ਨੇ ਉਹਨਾਂ ਦੇ ਜਿਹੜੇ ਠੇਕੇਦਾਰ ਨੇ ਕੋਰਟ ਚ ਚਲੇ ਗਏ ਨੇ ਪੀ ਸਾਨੂੰ ਖਰਚੇ ਪਈ ਜਾਂਦੇ ਆ ਸਰਕਾਰ ਸਾਨੂੰ ਪੈਸਾ ਦਿੰਦੀ ਨਹੀਂ ਅਸੀਂ ਕਿਹੜੀ ਗੱਲੋਂ ਖਰਚਾ ਕਰਨ ਦੇ ਜਮੀਨ ਅਗੇ ਕੁਇਰ ਕਰਕੇ ਦੋ ਤੁਸੀਂ ਉਹ ਆਪਣਾ ਸੈਟਅਪ ਕਰ ਚੁੱਕੇ ਨੇ ਉਹਨਾਂ ਆਗੇ ਇੱਥੇ ਆਪਣੇ ਪਲਾਂਟ ਲਾਉਂਦੇ ਨੇ ਜਿਹਨਾਂ ਨੂੰ ਲੱਕ ਪਾਉਣੀ ਆ ਜਾਂ ਜਿਹਨਾਂ ਨੂੰ ਕੰਕਰੀਟ ਦਾ ਕੰਮ ਕਰਨਾ ਸਾਰਾ ਕੁਝ ਹੋ ਰਿਹਾ ਅੱਧੇ ਤੇ ਪੁਲ ਬਣੇ ਨੇ ਔਰ ਤੁਸੀਂ ਇਧਰ ਬਾਟੂ ਤੇ ਜਾ ਕੇ ਵੇਖੋ ਜਿਹੜੇ ਪੁਲ ਖੜੇ ਨੇ ਜਿੱਥੇ ਉਹ ਸਰੀਆ ਖੜ ਗਿਆ ਉਹ ਸਰੀਆ ਵੱਢ ਕੇ ਲੋਕ ਲੈ ਗਏ ਨੇ ਕੋਈ ਲਾਅ ਨਾ ਆਰਡਰ ਨਾ ਦੀ ਚੀਜ਼ ਨਹੀਂ ਜੇ ਕੋਈ ਪੁਲ ਦੇ ਥੱਲੇ ਲੱਗਦੀਆਂ ਨੇ ਉਹ ਟ੍ਰੇਆਂ ਲੌਣ ਵਾਸਤੇ ਲੈਂਟਰ ਪਾਉਣ ਲਈ ਉਟੜਿਆ ਖੋਲ ਕੇ ਲੋਕ ਲੈ ਗਏ ਨੇ ਕੌਣ ਕੀ ਹੋ ਰਿਹਾ ਆ ਪਰ ਕਿਸਾਨ ਵੀ ਦੂਜੇ ਬੰਨੇ ਕਹਿ ਰਹੇ ਨੇ ਸਾਨੂੰ ਉਚਿਤ ਮੁਆਵਜ਼ਾ ਨਹੀਂ ਮਿਲਦਾ ਫਿਰ ਅਸੀਂ ਇਸ ਕਰ ਜਿਹੜੇ ਦੇਖੋ ਹਰ ਚੀਜ਼ ਦਾ ਕਾਨੂੰਨੀ ਹੱਲ ਹੈਗਾ ਹਰ ਚੀਜ਼ ਦਾ ਕਾਨੂੰਨੀ ਹੱਲ ਹੈਗਾ ਜੇ ਕਿਨੂੰ ਘਟਿਆ ਉਹਦਾ ਕਾਨੂੰਨੀ ਹੱਲ ਹੈ ਉਹ ਮੁੱਖ ਮੰਤਰੀ ਬਹਿ ਕੇ ਗੱਲ ਕਰ ਲੈ ਸਾਰਾ ਜ਼ਰੂਰ ਥੋੜਾ ਪ੍ਰੋਜੈਕਟ ਇਸ ਇਸ ਤੇ ਲਮਕਾ ਦੇਾਂਗੇ ਫਰਦਰ ਦਾ ਲਾਈਨ ਆਫ ਐਕਸ਼ਨ ਕੀ ਹੈ ਮਤਲਬ ਫਰਦਰ ਦੇਖੋ ਸਾਡੀ ਤਾਂ ਡਿਮਾਂਡ ਹੈ ਲਾਈਨ ਆਫ ਐਕਸ਼ਨ ਤੇ ਅਸੀਂ ਸਰਕਾਰ ਦਾ ਇਹ ਇਹਨੂੰ ਸਰਕਾਰ ਨੂੰ ਹੀ ਇਹਨਾਂ ਦੇ ਆੜੇ ਇੱਥੇ ਮੰਤਰੀ ਸਾਹਿਬ ਤੁਰੇ ਫਿਰਦੇ ਇਹਨਾਂ ਨੂੰ ਘੇਰਾਂਗੇ ਵੀ ਭਾਈ ਤੁਸੀਂ ਕਿੱਥੇ ਕੀ ਕਰ ਰਹੇ ਜੀ ਤੁਸੀਂ ਪ੍ਰੈਸ ਦੇ ਅੱਗੇ ਸਿਰਫ ਸਵਾਏ ਵੱਡੀਆਂ-ਵੱਡੀਆਂ ਗੱਲਾਂ ਕਰਨ ਤੋਂ ਲਾਭਾ ਜਿਹੜਾ ਧਰਾਤਲ ਦੀ ਸਥਿਤੀ ਉਹਦੇ ਵਾਲੇ ਵੀ ਗੌਰ ਕਰੋ ਆ ਤੁਹਾਡੇ ਸਾਹਮਣੇ ਤੁੰਗੜਾ ਆਪ ਸ਼ੁਰੂ ਕੀਤੀ ਸੀ ਨਾ ਚਲੋ ਮੈਨੂੰ ਇਹਨਾਂ ਨੂੰ ਖੁਸ਼ੀ ਹੋਈ ਵੀ ਚਲੋ ਇਹਨਾਂ ਨੂੰ ਇਹ ਤਾਂ ਪਤਾ ਲੱਗਣਾ ਕੰਮ ਤੁਹਾਡਾ ਹੈ ਪਹਿਲਾਂ ਪਹਿਲਾਂ ਮੇਰੇ ਦੁਆਲੇ ਸੀ ਕਿ ਇਹ ਔਇਲਾ ਸਾਹਿਬ ਦਾ ਕੰਮ ਹੈ ਫਿਰ ਉਹ ਮੰਨ ਗਏ ਕਿ ਅਸੀਂ ਕਰਨਾ ਜੀ ਅਸੀਂ ਬਣਾ ਰਹੇ ਹਾਂ ਉਹ ਵੇਖ ਲਓ ਦੋ ਜਾ ਕੇ ਉਹ ਵੀ ਮੜੀ ਜੀ ਵੇਖ ਆਇਓ ਦੋ ਕੇ ਤਿੰਨ ਦਿਨ ਚੱਲੀ ਜੇ ਉਹ ਉੱਥੇ ਦੇ ਉੱਥੇ ਹੀ ਆ ਸਾਰਾ ਕੁਝ 120 ਕਰੋੜ ਰੁਪਏ ਲਾਇਆ ਸਰਕਾਰ ਕਹਿੰਦੀ ਹੈ ਸਫਾਈ 120 ਕਰੋੜ ਕਿੱਥੇ ਲੱਗਾ ਜੀ 120 ਕਰੋੜ ਦਾ ਪ੍ਰੋਜੈਕਟ ਆਂਦੇ ਬਣਿਆ ਉਹ ਗਲਤ ਮਿਸ ਇੰਟਰਪ੍ਰੀਟ ਕਰਦੇ ਪਰ ਉਹ ਵੀ ਅਜੇ ਫਾਈਨਲ ਨਹੀਂ ਹੋਇਆ ਐਂ ਤੇ ਕਹਿੰਦੇ ਬਣਾਓ ਦੱਸੋ ਜੇ ਪੈਸੇ ਨਹੀਂ ਹੈਗੇ ਅਸੀਂ ਸਰਕਾਰ ਤੋਂ ਅੱਗੋ ਲੈ ਕੇ ਆਈਏ ਪਰ ਸਰਕਾਰ ਉਹ ਦੇਊਗੀ ਕਿਦਾਂ ਜਿਹੜੇ ਪਹਿਲੇ ਪੈਸੇ ਦਿੱਤੇ 20000 ਕਰੋੜ ਰੁਪਇਆ ਉਹ ਉਹ ਤੇ ਕਿਸੇ ਬਾਰੇ ਲੱਗ ਨਹੀਂ ਰਿਹਾ ਇਹਨਾਂ ਤੋਂ ਬਿਲਕੁਲ ਮਿਲਾਂਗੇ ਕੋਸ਼ਿਸ਼ ਕਰਾਂਗੇ ਮੈਂ ਉਹਨਾਂ ਨੂੰ ਮਿਲਦੀ ਮ ਔਰ ਇਹ ਗੁਰੂ ਨਗਰੀ ਦਾ ਔਰ ਇਸ ਖੇਤੇ ਦਾ ਮਸਲਾ ਹੈ ਔਰ ਸਾਨੂੰ ਬਿਆਸ ਤੋਂ ਬਾਅਦ ਸਾਡੇ ਕੋਲ ਜੇ ਵੱਡਾ ਕੋਈ ਐਕਸਪ੍ਰੈਸ ਵੇ ਹੋਣਾ ਜੀ ਇਹੀ ਆ ਇਹ ਜੇ ਨਹੀਂ ਆਉਂਦਾ ਤਾਂ ਸਾਨੂੰ ਸਭ ਤੋਂ ਵੱਡਾ ਨੁਕਸਾਨ ਮਾਝੇ ਧਰਤੀ ਨੂੰ ਇਸ ਧਰਤੀ ਨੂੰ ਹੋਣਾ ਕਿਉਂਕਿ ਪਰਲੇ ਤੇ ਜੇ ਕੋਈ ਬਠਿੰਡੇ ਉਹ ਬਠਿੰਡੇ ਦੂਰ ਦੂਰ ਉਹ ਤੋਂ ਸਿੱਧੀ ਦਿੱਲੀ ਨੂੰ ਜਾਂਦੀ ਵਾਇਆ ਰੋहतक ਤੁਸੀਂ ਚਲੇ ਜਾਓ ਉਹਨਾਂ ਦੇ ਰਾਹ ਤਾਂ ਆਲਰੇਡੀ ਦਿੱਲੀ ਨੂੰ ਹੈਗੇ ਨੇ ਸਾਨੂੰ ਮੁਸ਼ਕਲ ਆ ਮਾਝੇ ਵਾਲੇ ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਕਿ ਸਰਕਾਰ ਇੱਤੇ ਨੋਟਿਸ ਲਵੇ ਇਮੀਡੀਏਟਲੀ ਬਾਕੀ ਕੰਮ ਛੱਡ ਕੇ ਜ਼ਮੀਨਾਂ ਐਕਵਾਇਰ ਕਰੇ ਅਗਲੇ ਆਉਣ ਵਾਲੇ 10-15 ਦਿਨ ਦੇ ਵਿੱਚ ਔਰ ਜਿਹੜੇ ਬੰਦੇ ਕੋਈ ਗਲਤ ਅਨਸਰ ਨੇ ਜਿਨ੍ਹਾਂ ਨੇ ਹਮਲੇ ਕੀਤੇ ਉਹਨਾਂ ਦੇ ਸਖਤੀ ਨਾਲ ਪੇਸ਼ ਆਵੇ